ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਗੁਰੂ ਸਰੂਪ, ਗੁਰੂ ਸਵਾਰੀ, ਗੁਰੂ ਸਾਧ ਸੰਗਤ ਜੀਓ, ਅੱਜ ਦੇ ਹੁਕਮਨਾਮਾ ਸਾਹਿਬ ਦੇਵਗੰਧਾਰੀ ਰਾਗ ਦੇ ਵਿੱਚ ਮਹੱਲਾ ਪੰਜਵਾਂ ਗੁਰੂ ਅਰਜਨ ਦੇਵ ਸਾਹਿਬ ਮਹਾਰਾਜ ਜੀ ਫਰਮਾਨ ਕਰਦੇ ਹਨ, ਮਾਈ ਪ੍ਰਭ ਕੇ ਚਰਨ ਨਿਹਾਰੋ। ਹੇ ਗੁਰਦੇਵ, ਹੇ ਪਰਮੇਸ਼ਰ, ਹੇ ਗੁਰਦੇਵ, ਮੇਰੇ ਪਿਆਰੇ, ਮੇਰੇ ਤੇ ਇਹ ਕਿਰਪਾ ਕਰ, ਮੇਰੇ ਤੇ ਇਹ ਮਿਹਰ ਕਰ, ਰਹਿਮਤ ਕਰ, ਗੁਰੂ ਦੇ ਚਰਨ ਮੇਰੇ ਹਿਰਦੇ ਵਿੱਚ ਸਦਾ ਵਸ ਜਾਣ, ਮੇਰਾ ਧਿਆਨ ਗੁਰੂ ਦੇ ਚਰਨਾਂ ਵਿੱਚ ਲੱਗਿਆ ਰਹੇ। ਮਾਈ ਪਹਿਲਾ ਸ਼ਬਦ ਆਉਂਦਾ ਹੈ, ਪ੍ਰਭ ਪਰਮੇਸ਼ਰ ਦਾ ਸ਼ਬਦ ਬਾਅਦ ਚ ਆਉਂਦਾ ਹੈ। ਮਾਈ ਦਾ ਅਰਥ ਭਾਵ ਇਥੋਂ ਇਹ ਹੈ, ਕਈ ਜਗ੍ਹਾ ਤੇ ਅਰਥ ਮਾਂ ਦਾ ਵੀ ਅਰਥ ਕਰਿਆ ਜਾਂਦਾ ਹੈ, ਪਰ ਇੱਥੇ ਅਰਥ ਬੇਨਤੀ ਕਿਹਨੂੰ ਹੈ? ਮਾਈ ਦਾ ਭਾਵ ਗੁਰਦੇਵ। ਹੇ ਮੇਰੇ ਗੁਰਦੇਵ, ਮੇਰੇ ਤੇ ਐਸੀ ਰਹਿਮਤ ਕਰ, ਐਸੀ ਕਿਰਪਾ ਕਰ, ਐਸੀ ਦਇਆ ਕਰ, ਪ੍ਰਭ ਕੇ ਚਰਨ ਨਿਹਾਰੋ, ਮੈਂ ਪ੍ਰਭੂ ਦੇ ਚਰਨਾਂ ਨਾਲ ਸਦਾ ਜੁੜ ਜਾਵਾਂ, ਮੇਰਾ ਧਿਆਨ ਬਣਿਆ ਰਹੇ, ਮੇਰੇ ਹਿਰਦੇ ਵਿੱਚ ਪ੍ਰਭੂ ਦੇ ਚਰਨ ਸਦਾ ਵਸੇ ਰਹਿਣ। ਕਰੋ ਅਨੁਗ੍ਰਹ ਸੁਆਮੀ ਮੇਰੇ, ਮਨ ਤੇ ਕਬਹੂ ਨਾ ਡਾਰੋ। ਹੇ ਪਰਮੇਸ਼ਰ, ਹੇ ਸੁਆਮੀ, ਹੇ ਗੁਰਦੇਵ, ਐਸੀ ਕਿਰਪਾ ਕਰ ਮੇਰੇ ਤੇ, ਐਸੀ ਕਿਰਪਾ ਦੀ ਦ੍ਰਿਸ਼ਟੀ ਕਰ, ਐਸੀ ਦਇਆ ਦੀ ਦ੍ਰਿਸ਼ਟੀ ਕਰ ਸੁਆਮੀ ਮੇਰੇ ਗੁਰਦੇਵ, ਮਨ ਤੇ ਕਬਹੂ ਨਾ ਡਾਰੋ। ਮੈਂ ਕਦੇ ਵੀ ਪਰਮੇਸ਼ਰ ਨੂੰ ਵਿਸਰਾਂ ਨਾ, ਪਰਮੇਸ਼ਰ ਮੈਨੂੰ ਕਦੇ ਵਿਸਰੇ ਨਾ। ਕਦੇ ਵੀ ਪਰਮਾਤਮਾ ਦੇ ਰਸਤੇ ਤੋਂ ਮੈਂ ਖੁੰਝਾਂ ਨਾ, ਕਦੇ ਵੀ ਮੈਂ ਪਰਮਾਤਮਾ ਨੂੰ ਭੁੱਲ ਨਾ ਜਾਵਾਂ, ਰਸਤਾ ਛੱਡ ਨਾ ਦੇਵਾਂ। ਡਾਰੋਂ ਦਾ ਭਾਵ ਹੈ ਵਿਸਰਨਾ, ਛੱਡਣਾ, ਦੂਰ ਹੋਣਾ। ਮਨ ਤੇ ਕਬਹੂ ਨਾ ਡਾਰੋ, ਜਿਹੜੇ ਹਿਰਦੇ 'ਚ ਮੈਂ ਚਰਨ ਵਸਾ ਲਵਾਂ, ਫਿਰ ਮੈਨੂੰ ਉਹ ਵਿਸਰ ਨਾ ਜਾਣ, ਉਹ ਚਰਨ ਮੇਰੇ ਤੋਂ ਦੂਰ ਨਾ ਹੋ ਜਾਣ। ਹੇ ਪਰਮੇਸ਼ਰ, ਹੇ ਮੇਰੇ ਸੁਆਮੀ, ਹੇ ਮੇਰੇ ਗੁਰਦੇਵ, ਮੇਰੇ ਤੇ ਐਸੀ ਕਿਰਪਾ ਦੀ ਦ੍ਰਿਸ਼ਟੀ ਕਰੋ, ਐਸੀ ਮੇਰੇ ਤੇ ਨਜ਼ਰ ਕਰੋ, ਮੈਂ ਪਰਮਾਤਮਾ ਨੂੰ ਭੁੱਲ ਨਾ ਜਾਵਾਂ। ਰਹਾਉ, ਰਹਾਉ ਸ਼ਬਦ ਹੈ, ਇਹ ਪੰਕਤੀ ਕੀਰਤਨੀਆਂ ਵਾਸਤੇ ਰਹਾਉ ਦੀ ਪੰਕਤੀ ਹੈ, ਜਿਸ ਨੂੰ ਵਾਰ-ਵਾਰ ਗਾਇਨ ਕੀਤਾ ਜਾਂਦਾ ਹੈ। ਸਾਧੂ ਧੂਰ ਲਾਈ ਮੁਖ ਮਸਤਕ, ਕਾਮ ਕ੍ਰੋਧ ਬਿਖ ਜਾਰੋ। ਹੇ ਮੇਰੇ ਗੁਰਦੇਵ, ਐਸੀ ਕਿਰਪਾ ਕਰ, ਐਸੀ ਦਇਆ ਕਰ, ਐਸੀ ਮਿਹਰ ਕਰ, ਐਸੀ ਕਿਰਪਾ ਦੀ ਦ੍ਰਿਸ਼ਟੀ ਕਰ, ਸਤ ਸੰਗਤ ਦੀ ਧੂੜ ਮੈਨੂੰ ਮਿਲਦੀ ਰਹੇ। ਮੇਰੇ ਮੱਥੇ ਤੇ ਲਾਈਂ, ਮੈਨੂੰ ਸਾਧੂ ਸੰਤਾਂ ਦੀ ਧੂੜ ਬਖਸ਼ਿਸ਼ ਕਰੀਂ, ਮੈਨੂੰ ਸਤ ਸੰਗਤ ਦੀ ਕਿਰਪਾ ਬਖਸ਼ੀਂ, ਮੈਨੂੰ ਸਤ ਸੰਗਤ ਮਿਲਦੀ ਰਹੇ। ਸਾਧੂ ਧੂੜ, ਕਿਸੇ ਮਹਾਂਪੁਰਖ ਦੀ ਧੂੜੀ, ਕਿਸੇ ਮਹਾਂਪੁਰਖ ਦੀ ਸਤ ਸੰਗਤ। ਹੇ ਗੁਰਦੇਵ, ਹੇ ਮੇਰੇ ਸੁਆਮੀ, ਹੇ ਮੇਰੇ ਮਾਈ, ਐਸੀ ਕਿਰਪਾ ਕਰੀਂ, ਮੈਨੂੰ ਸਾਧੂ ਸੰਤਾਂ ਦੀ ਧੂੜੀ ਮਿਲਦੀ ਰਹੇ। ਮਸਤਕ ਲਾਈ, ਸਾਧੂ ਧੂਰ ਲਾਈ ਮੁਖ ਮਸਤਕ, ਮੇਰੇ ਮੁਖ ਨੂੰ, ਮੇਰੇ ਮੱਥੇ ਨੂੰ ਮਿਲਦੀ ਰਹੇ ਸਾਧੂਆਂ ਸੰਤਾਂ ਦੀ ਧੂੜੀ। ਕਾਮ ਕ੍ਰੋਧ ਬਿਖ ਜਾਰੋ, ਜਿਹੜੀ ਕਾਮ ਤੇ ਕ੍ਰੋਧ, ਬਿਖ ਭਾਵ ਭੈੜੀਆਂ ਬਿਰਤੀਆਂ ਨੂੰ ਜਾਲ ਦਿੰਦੀ ਹੈ, ਖਤਮ ਕਰ ਦਿੰਦੀ ਹੈ। ਗੁਰਬਾਣੀ ਕਹਿੰਦੀ ਹੈ, ਕਾਮ ਕ੍ਰੋਧ ਨਗਰ ਬਹੁ ਭਰਿਆ, ਮਿਲ ਸਾਧੂ ਖੰਡਲ ਖੰਡਾਹੀ। ਬੱਚੇ ਨੂੰ ਸਕੂਲੇ ਪੜ੍ਹਨੇ ਪਾਇਆ ਜਾਂਦਾ ਹੈ, ਮਾਸਟਰ ਉਹਨੂੰ ਪੜ੍ਹਾਉਂਦਾ ਹੈ। ਫਿਰ ਕੀ ਕਹਿੰਦਾ ਕਿ ਮਾਸਟਰ ਨੂੰ ਮਿਲ ਕੇ, ਮਾਸਟਰ ਕੋਲ ਜਾ ਕੇ ਭਾਈ ਬੱਚਾ ਪੜ੍ਹਿਆ ਲਿਖਿਆ ਹੋ ਗਿਆ। ਪੜ੍ਹਿਆ ਲਿਖਿਆ ਕਿਉਂ ਹੋਇਆ? ਕਿ ਬੱਚੇ ਨੇ ਸਕੂਲ ਦੀ ਗੱਲ ਨੂੰ, ਸਕੂਲ ਦੇ ਵਿਧਾਨ ਨੂੰ ਫੋਲੋ ਕੀਤਾ, ਮਾਸਟਰ ਦੀ ਪੜ੍ਹਾਈ ਨੂੰ ਗ੍ਰਹਿਣ ਕੀਤਾ, ਮੰਨਿਆ ਤੇ ਉਸਨੇ ਨਿਧਿਆਸਨ ਕੀਤਾ, ਉਸਨੇ ਕਮਾਉਣਾ ਕੀਤਾ, ਉਹ ਇੱਕ ਦਿਨ ਆਪ ਮਾਸਟਰ ਲੱਗਣ ਦੇ ਯੋਗ ਹੋ ਗਿਆ। ਜੇ ਕੋਈ ਬਚਨ ਕਮਾਵੇ, ਜੇ ਕੋ ਬਚਨ ਕਮਾਵੇ ਸੰਤਨ ਕਾ, ਸੋ ਗੁਰ ਪ੍ਰਸਾਦੀ ਤਰੀਐ। ਗੱਲ ਤੇ ਸਾਧੂ ਦੇ, ਗੁਰੂ ਦੇ, ਪਰਮੇਸ਼ਰ ਦੇ, ਰੱਬ ਦੇ ਪਿਆਰਿਆਂ ਦੀ ਗੱਲ ਮੰਨਣ ਦੀ ਹੈ। ਕਾਮ ਕ੍ਰੋਧ ਬਿਖ ਜਾਰੋ, ਮਿਲ ਸਾਧੂ ਖੰਡਲ ਖੰਡਾਹੀ, ਪੂਰਬ ਲਿਖਤ ਲਿਖ ਗੁਰ ਪਾਇਆ, ਮਨ ਹਰ ਲਿਵ ਮੰਡਲ ਮੰਡਾਹੀ। ਜਿਹਦੇ ਮੱਥੇ ਦੇ ਚੰਗੇ ਭਾਗ ਹੁੰਦੇ ਨੇ, ਉਹ ਚੰਗੀ ਸਿੱਖਿਆ ਨੂੰ ਗ੍ਰਹਿਣ ਕਰਦਾ ਹੈ, ਗੁਰਬਾਣੀ ਨੂੰ ਮੰਨਦਾ ਹੈ, ਗੁਰਬਾਣੀ ਦਾ ਆਖਾ ਮੰਨਦਾ ਹੈ, ਗੁਰਬਾਣੀ ਦੇ ਆਖੇ 'ਚ ਲੱਗਦਾ ਹੈ, ਉਹਦੇ ਤੇ ਚੱਲਣ ਦੀ ਕੋਸ਼ਿਸ਼ ਕਰਦਾ ਹੈ। ਜਦੋਂ ਕੋਈ ਸਾਧੂ ਸੰਤਾਂ, ਮਹਾਂਪੁਰਸ਼ਾਂ ਦੀ, ਧਰਮ ਗ੍ਰੰਥਾਂ ਦੀ, ਗੁਰਬਾਣੀ ਦੀ ਗੱਲ ਨੂੰ ਮੰਨਣਾ ਕਰਦਾ ਹੈ, ਉਹਦਾ ਜੀਵਨ ਬਦਲ ਜਾਂਦਾ ਹੈ। ਹੇ ਮੇਰੇ ਗੁਰਦੇਵ, ਐਸੀ ਕਿਰਪਾ ਕਰੋ, ਮੈਨੂੰ ਸਾਧੂ ਸੰਤਾਂ ਦੀ ਧੂਰੀ ਦੀ ਬਖਸ਼ਿਸ਼ ਕਰੋ, ਜਿਹਦੇ ਨਾਲ ਕਾਮ ਕ੍ਰੋਧ ਭੈੜੀਆਂ ਬਿਰਤੀਆਂ ਨੂੰ ਜਾਲਿਆ ਜਾਵੇ, ਨਸ਼ਟ ਕੀਤਾ ਜਾਵੇ। ਸਭ ਤੇ ਨੀਚ ਆਤਮ ਕਰ ਮਾਨੋ, ਮਨ ਮਹਿ ਇਹੋ ਸੁਖ ਧਾਰੋ।
ਹੇ ਮੇਰੇ ਗੁਰਦੇਵ, ਹੇ ਮੇਰੇ ਸਾਈਂ, ਹੇ ਮੇਰੇ ਸੁਆਮੀ, ਇੱਕ ਮੇਰੇ ਤੇ ਐਸੀ ਬਖਸ਼ਿਸ਼ ਕਰ, ਐਸੀ ਰਹਿਮਤ ਕਰ, ਐਸੀ ਦਇਆ ਕਰ ਕਿ ਮੈਂ ਸਾਰਿਆਂ ਨਾਲੋਂ ਨੀਵਾਂ ਆਪਣੇ ਆਪ ਨੂੰ ਜਨਾਵਾਂ, ਸਾਰਿਆਂ ਨਾਲੋਂ ਛੋਟਾ ਬਣ ਕੇ ਰਹਾਂ। ਗੁਰੂ ਨਾਨਕ ਮਹਾਰਾਜ ਜੀ ਬਚਨ ਕਰਦੇ ਹਨ, ਨੀਚਾ ਅੰਦਰ ਨੀਚ ਜਾਤ, ਨੀਚੀ ਹੂੰ ਅਤਿ ਨੀਚ, ਨਾਨਕ ਤਿਨ ਕੈ ਸੰਗ ਸਾਥ, ਵੱਡਿਆਂ ਸਿਉ ਕਿਆ ਰੀਸ। ਜਿੱਥੇ ਨੀਚ ਸਮਾਲੀਅਨ, ਤਿੱਥੇ ਨਦਰ ਤੇਰੀ ਬਖਸ਼ੀਸ। ਆਪਣੇ ਆਪ ਨੂੰ ਛੋਟਾ ਜਾਣਨਾ, ਸਭ ਤੇ ਨੀਚ ਆਤਮ ਕਰ ਮਾਨੋ। ਕਬੀਰ ਸਭ ਤੇ ਹਮ ਬੁਰੇ, ਹਮ ਤਜ ਭਲੋ ਸਭ ਕੋਏ। ਕਬੀਰ ਜੀ ਨੂੰ ਇਹ ਅਵਸਥਾ ਪ੍ਰਾਪਤ ਹੋਈ, ਫਰੀਦ ਬਾਬਾ ਜੀ ਨੂੰ ਇਹ ਅਵਸਥਾ ਪ੍ਰਾਪਤ ਹੋਈ। ਉਹਨਾਂ ਨੇ ਵੀ ਆਖਿਆ, ਕਾਲੇ ਮੈਂਡੇ ਕੱਪੜੇ, ਕਾਲਾ ਮੈਂਡਾ ਵੇਸ, ਗੁਣ ਹੀ ਭਰਿਆ ਮੈਂ ਫਿਰਾਂ, ਲੋਕ ਕਹੈ ਦਰਵੇਸ਼। ਅੰਦਰੋਂ ਆਪਣੇ ਆਪ ਨੂੰ ਰੱਬ ਦੇ ਪਿਆਰੇ ਨੀਚਾ ਜਾਣਦੇ ਨੇ, ਨੀਵਾਂ ਜਾਣਦੇ ਨੇ ਕਿ ਪਰਮੇਸ਼ਰ, ਹੇ ਪਰਮਾਤਮਾ, ਤੂੰ ਸਮਰੱਥ ਹੈ, ਸਰਵੱਗ ਹੈ, ਸਭ ਚੰਗੇ ਨੇ। ਪਰ ਫਿਰ ਵੀ ਧਰਮ ਦੀ ਸਿੱਖਿਆ, ਧਰਮ ਦਾ ਗਿਆਨ, ਨਾਮ ਜਪਣਾ, ਨਾਮ ਜਪਾਉਣਾ, ਇਹ ਫਿਰ ਦੁਨੀਆ ਨੂੰ ਵੰਡਦੇ ਨੇ। ਅਜਾਮਲ ਪੜ੍ਹ ਰਿਹਾ ਸੀ ਮਹਾਂਪੁਰਸ਼ਾਂ ਕੋਲੇ। ਮਹਾਂਪੁਰਸ਼ਾਂ ਨੇ ਜਾਣਿਆ ਵੀ ਇਹਦੀ ਜਿਹੜੀ ਬਿਰਤੀ ਹੈ, ਇਹਦਾ ਜਿਹੜਾ ਸੁਭਾਅ ਹੈ, ਕਿਤੇ ਸੰਸਾਰੀ ਨਾ ਹੋ ਜਾਵੇ, ਕੁਸੰਗਤ ਵਿੱਚ ਨਾ ਚਲਿਆ ਜਾਵੇ। ਭਾਵੇਂ ਸਾਧੂ ਆਪਣੇ ਆਪ ਨੂੰ ਨੀਵੇਂ ਜਾਣਦੇ ਨੇ, ਪਰ ਉਹ ਰਸਤਾ ਦੱਸਦੇ ਨੇ, ਗਿਆਨ ਦਿੰਦੇ ਨੇ ਵੀ ਐ ਮਨੁੱਖ, ਐ ਜੀਵ, ਤੇਰਾ ਭਲਾ ਕਿਵੇਂ ਹੋਵੇਗਾ। ਜੇ ਕੋ ਬਚਨ ਕਮਾਵੈ ਸੰਤਨ ਕਾ। ਹੁਣ ਬਚਨ ਕੀਤਾ, ਤੈਂ ਸ਼ਹਿਰ ਵਿੱਚ ਦੀ ਤੁਰ ਕੇ ਨਹੀਂ ਆਉਣਾ, ਸ਼ਹਿਰ ਵਿੱਚ ਦੀ ਲੰਘ ਕੇ ਨਹੀਂ ਆਉਣਾ। ਅਜਾਮਲ ਸਾਧੂ ਸੰਤਾਂ ਕੋਲ ਪੜ੍ਹਨ ਜਾਂਦਾ ਸੀ, ਹੋਰ ਵੀ ਬੱਚੇ ਜਾਂਦੇ ਸਨ। ਪੁਰਾਣੇ ਸਮਿਆਂ ਵਿੱਚ ਡੇਰਿਆਂ ਵਿੱਚ ਸੰਤਾਂ ਮਹਾਂਪੁਰਸ਼ਾਂ ਕੋਲ ਪੜ੍ਹਾਈ ਹੁੰਦੀ ਸੀ। ਬਾਹਰ ਦੀ ਆਉਣਾ ਸ਼ੁਰੂ ਕਰਤਾ। ਹੁਣ ਸੰਗਤ ਬੜੀ ਮਾੜੀ ਹੈ। ਨਾਲ ਦੇ ਬੱਚੇ ਕਹਿਣ ਲੱਗੇ ਵੀ ਤੂੰ ਐਵੇਂ ਬਾਹਰ ਦੀ ਬਾਟ ਪਾਉਣਾ, ਥੋੜ੍ਹਾ ਸਮਾਂ ਵੱਧ ਲੱਗਦਾ, ਲੱਤਾਂ ਤੁੜਾਉਣਾ। ਸਾਧ ਕਿਹੜਾ ਦੇਖਦਾ, ਬਾਬਾ ਕਿਹੜਾ ਦੇਖਦਾ, ਉਹਨੂੰ ਕੀ ਪਤਾ ਲੱਗਦਾ, ਇੱਧਰ ਦੀ ਚੱਲਿਆ ਕਰ, ਨੇੜੇ ਪੈਂਦਾ। ਹੁਣ ਸੰਤਾਂ ਮਹਾਂਪੁਰਸ਼ਾਂ ਨੂੰ ਪਤਾ ਹੁੰਦਾ ਹੈ ਬਿਰਤੀ ਦਾ ਵੀ ਕਿਹੜਾ ਬੰਦਾ ਕਿੱਥੇ ਕੁ ਖੜ੍ਹਾ ਹੈ। ਸਰੀਰ ਦਾ ਸੁਡੌਲ ਸੀ, ਚਿਹਰਾ ਚੰਗਾ ਸੀ, ਸੁਨੱਖਾ ਸੀ, ਪੰਡਤਾਂ ਦਾ ਬੱਚਾ ਸੀ। ਮਹਾਂਪੁਰਸ਼ਾਂ ਨੂੰ ਪਤਾ ਸੀ ਵੀ ਇਹ ਕਿਸੇ ਦੇ ਕਲਾਵੇ ਵਿੱਚ ਨਾ ਆ ਜਾਵੇ, ਕੋਈ ਇਹਨੂੰ ਕੁਸੰਗੀ ਨਾ ਮਿਲ ਜਾਵੇ, ਇਹਦੀ ਕਿਤੇ ਕੁਸੰਗਤ ਨਾ ਹੋ ਜਾਵੇ, ਕਿਤੇ ਇਹ ਭੈੜੇ ਕੰਮਾਂ 'ਚ ਨਾ ਪੈ ਜਾਵੇ।
ਹੁਣ ਸੰਸਾਰੀ ਲੋਕ ਤਾਂ ਇਸ ਚੀਜ਼ ਨੂੰ ਚੰਗਾ ਹੀ ਸਮਝਦੇ ਆ, ਸੁਪਨੇ ਮਾੜੇ ਲੈਂਦੇ ਆ, ਚੰਗਾ ਸਮਝਦੇ ਆ। ਬਾਹਰਲੇ ਦੇਸ਼ਾਂ ਵਿੱਚ ਜਾਓ ਤੇ ਉਹਨਾਂ ਨੇ ਤਾਂ ਵਿਧਾਨ ਬਣਾਏ ਹੋਏ ਨੇ, ਮਨ ਦੀ ਮਰਜ਼ੀ ਕਰੋ। ਆਪਣੇ ਵੀ ਲੋਕ ਕਹਿਣ ਲੱਗ ਪਏ ਇੱਧਰ, ਮਨ ਦੀ ਮਰਜ਼ੀ ਕਰੋ, ਖਾਓ ਪੀਓ ਐਸ ਉਡਾਓ। ਨਹੀਂ ਭਾਈ, ਜੇ ਅੱਗ ਦੇ ਕੋਲ ਕਿਤੇ ਬੱਚਾ ਖੇਡਦਾ ਹੋਵੇ, ਮਾਂ ਫਿਰ ਨਿਗਾਹ ਰੱਖਦੀ ਹੈ ਵੀ ਮੇਰਾ ਬੱਚਾ ਕਿਤੇ ਅੱਗ ਨੂੰ ਹੱਥ ਨਾ ਪਾ ਲੇ, ਅੱਗ ਵਿੱਚ ਕਿਤੇ ਹੱਥ ਨਾ ਪਾ ਲਵੇ, ਕਿਉਂਕਿ ਮਾਂ ਨੂੰ ਪਤਾ ਹੈ ਵੀ ਅੱਗ ਬੜੀ ਖਤਰਨਾਕ ਹੈ, ਅੱਗ ਨੇ ਜਾਲ ਦੇਣਾ, ਅੱਗ ਨੇ ਕਿਸੇ ਨੂੰ ਬਖਸ਼ਣਾ ਨਹੀਂ। ਔਰ ਬੱਚੇ ਨੂੰ ਇਹ ਗੱਲ ਦਾ ਪਤਾ ਨਹੀਂ, ਉਹ ਬਾਰ-ਬਾਰ ਉਹਨੂੰ ਖਿੱਚ ਕੇ ਫਿਰ ਇੱਧਰ ਲੈ ਕੇ ਆਉਂਦੀ ਆ, ਉਹ ਬੱਚਾ ਦੇਖ ਕੇ ਅੱਗ ਵੱਲ ਬਾਰ-ਬਾਰ ਜਾਂਦਾ ਹੈ। ਜਿਵੇਂ ਪਤੰਗਾ, ਜਿਹੜਾ ਪਤੰਗਾ, ਉਹਨੂੰ ਅੱਖ ਦਾ ਦੋਸ਼ ਹੈ, ਉਹ ਅੱਗ ਨੂੰ ਦੇਖ ਕੇ ਅੱਗ ਵੱਲ ਭੱਜਦਾ ਹੈ, ਪਰ ਉਹਨੂੰ ਨਹੀਂ ਪਤਾ ਕਿ ਇਹ ਮੇਰਾ ਕਾਲ ਹੈ। ਐਵੇਂ ਜਿਵੇਂ ਸੰਸਾਰੀ ਜੀਵ ਨੂੰ ਇਹ ਨਹੀਂ ਪਤਾ ਕਿ ਜਿਹੜੀ ਇਹ ਭੈੜੀ ਬਿਰਤੀ ਹੈ, ਭੈੜੇ ਖਿਆਲ ਨੇ, ਇਹ ਤੇਰਾ ਕਾਲ ਹੈ, ਇਹ ਤੇਰੀ ਬਰਬਾਦੀ ਹੈ, ਇੱਕ ਮਹਾਕਲੇਸ਼ ਹੈ, ਇਹ ਤੈਨੇ ਤੇਰੀ ਜ਼ਿੰਦਗੀ ਬਰਬਾਦ ਕਰ ਦੇਣੀ ਹੈ। ਸੰਸਾਰੀ ਜੀਵ ਨੂੰ ਵੀ ਪਤਾ ਨਹੀਂ, ਇਹਨੂੰ ਮਿੱਠੀ ਲੱਗਦੀ ਹੈ। ਫਰੀਦਾ ਇਹ ਵਿਸ ਗੰਦਲਾਂ ਧਰੀਆਂ ਖੰਡ ਲਿਵਾੜ। ਮਨੁੱਖ ਨੂੰ ਇਹ ਲੱਗਦਾ ਹੈ ਕਿ ਇਹ ਤੇ ਮਿੱਠੀਆਂ ਬੜੀਆਂ ਨੇ। ਬਾਬਾ ਫਰੀਦ ਕਹਿੰਦਾ, ਨਹੀਂ ਨਹੀਂ, ਅੰਦਰ ਵਿਆਹ ਬੜੀ ਇਹਨਾਂ ਦੀ, ਦੇਖੀਂ ਕਿਤੇ ਮਾਰਿਆ ਜਾਵੇਂਗਾ।
ਕਾਮ ਕ੍ਰੋਧ ਕਾਇਆ ਕੋ ਗਾਲੈ, ਜਿਉ ਕੰਚਨ ਸੁਹਾਗਾ ਢਾਲੈ। ਕਾਮ ਕ੍ਰੋਧ ਜਹ ਪਰਸੇ ਨਾਹਨ, ਤਹ ਘਟ ਬ੍ਰਹਮ ਨਿਵਾਸਾ।
ਅਜਾਮਲ ਨੂੰ ਵਰਜਿਆ ਵੀ ਕਿਤੇ ਇਹ ਨੇੜੇ ਲੱਗਦਾ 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 ਕਿਤੇ ਆਪਣੀ ਜ਼ਿੰਦਗੀ ਨੂੰ ਬਰਬਾਦ ਨਾ ਕਰ ਬੈਠੇ, ਇਸ ਕਰਕੇ ਇਹਨੂੰ ਦੂਰੀ ਬਣਾ ਕੇ ਰੱਖੀਏ। ਜਿਹੜੇ ਚੰਗੇ ਮਾਪੇ ਹੁੰਦੇ ਨੇ, ਆਪਣੇ ਬੱਚਿਆਂ ਦੀ ਨਿਗਾਹ ਰੱਖਦੇ ਨੇ, ਆਪਣੀਆਂ ਧੀਆਂ ਦੀ ਨਿਗਾਹ ਰੱਖਦੇ ਨੇ, ਕੁਸੰਗਤ ਵੱਲੋਂ ਉਹਨਾਂ ਦੀ ਦੂਰੀ ਬਣਾ ਕੇ ਰੱਖਦੇ ਨੇ, ਆਪ ਵੀ ਕੁਸੰਗਤ ਤੋਂ ਬਚ ਕੇ ਰਹਿੰਦੇ ਨੇ। ਐਵੇਂ ਜਿਵੇਂ ਭਾਈ ਸਾਨੂੰ ਗੁਰਬਾਣੀ ਕਹਿੰਦੀ ਹੈ, ਏ ਇਨਸਾਨ ਮਨੁੱਖ, ਤੂੰ ਇਹ ਤੋਂ ਦੂਰੀ ਬਣਾ।
ਸਭ ਤੇ ਨੀਚ ਆਤਮ ਕਰ ਮਾਨੋ।
ਆਪਣੇ ਆਪ ਨੂੰ ਨੀਵਾਂ ਸਮਝ, ਆਪਣੇ ਆਪ ਨੂੰ ਛੋਟਾ ਸਮਝ। ਸਾਧੂ ਸੰਤ ਮਹਾਂਪੁਰਸ਼ ਵੀ ਆਪਣੇ ਆਪ ਨੂੰ ਛੋਟਾ ਸਮਝਦੇ ਨੇ, ਪਰ ਸੰਸਾਰ ਨੂੰ ਫਿਰ ਸਿੱਖਿਆ ਦਿੰਦੇ ਨੇ। ਅਜਾਮਲ ਨਾ ਸਮਝਿਆ, ਕੁਸੰਗਤ 'ਚ ਪੈ ਗਿਆ, ਨਾ ਬਚਨ ਮੰਨਿਆ, ਕਿਸੇ ਭੈੜੇ ਮਨ ਵਾਲੀ ਬੀਬੀ ਦੇ ਕਲਾਵੇ 'ਚ ਆ ਗਿਆ। ਇੰਨਾ ਮਨ ਕਰਕੇ ਉਹਦੇ ਕਲਾਵੇ 'ਚ ਆ ਗਿਆ ਕਿ ਆਪਣੇ ਪਰਿਵਾਰ ਨੂੰ ਵੀ ਛੱਡ ਦਿੱਤਾ, ਕਿ ਸੰਤਾਂ ਮਹਾਂਪੁਰਸ਼ਾਂ ਨੂੰ ਵੀ ਛੱਡ ਦਿੱਤਾ।
ਭੈੜਾ ਕਰਮ ਕੀਤਾ, ਜਿਹਨੂੰ ਗੁਰਬਾਣੀ ਨੇ ਆਖਿਆ, ਅਜਾਮਲ ਪਾਪੀ ਜਗ ਜਾਣੈ, ਨਿਮਖ ਮਾਹਿ ਨਿਸਤਾਰਾ। ਦੁਨੀਆ ਦੇ ਲੋਕ ਤਾਂ ਕਹਿੰਦੇ ਨੇ ਆਪਣੀ ਮਨ ਦੀ ਮਰਜ਼ੀ ਕਰੋ, ਪਰ ਗੁਰਬਾਣੀ ਕਹਿੰਦੀ ਮਨ ਦੀ ਮਰਜ਼ੀ ਪਾਪ ਹੈ। ਅਜਾਮਲ ਪਾਪੀ ਜਗ ਜਾਣੈ। ਅਜਾਮਲ ਨੇ ਕੋਈ ਕਤਲ ਤਾਂ ਨਹੀਂ ਕੀਤਾ ਸੀ, ਅਜਾਮਲ ਨੇ ਕਿਸੇ ਦਾ ਘਰ ਤਾਂ ਨਹੀਂ ਲੁੱਟਿਆ ਸੀ। ਇੱਕ ਸਾਧੂ ਦੇ ਬਚਨ ਨਹੀਂ ਮੰਨੇ, ਕਿਸੇ ਭੈੜੇ ਮਨ ਵਾਲੀ ਬੀਬੀ ਦੇ ਕਲਾਵੇ 'ਚ ਆ ਗਿਆ। ਉਹਨੂੰ ਪਾਪ ਮੰਨਿਆ ਬਾਣੀ ਨੇ। ਸੋ ਇਸ ਤਰ੍ਹਾਂ ਕਰਕੇ ਸਾਧੂ ਸੰਤ ਮਹਾਂਪੁਰਸ਼ ਸਿੱਖਿਆ ਦਿੰਦੇ ਨੇ, ਰੱਬ ਦੇ ਪਿਆਰੇ ਭਾਈ, ਭੈੜੀਆਂ ਬਿਰਤੀਆਂ ਤੋਂ ਬਚੋ ਤੇ ਆਪਣੇ ਆਪ ਨੂੰ ਨੀਵਾਂ ਜਣਾਓ। ਸਭ ਤੇ ਨੀਚ ਆਤਮ ਕਰ ਮਾਨੋ, ਮਨ ਮਹਿ ਇਹੋ ਸੁਖ ਧਾਰੋ। ਹੇ ਪਰਮੇਸ਼ਰ, ਹੇ ਗੁਰਦੇਵ, ਹੇ ਪਰਮਾਤਮਾ, ਹੇ ਮੇਰੇ ਗੁਰੂ ਸੁਆਮੀ, ਮੇਰੇ ਤੇ ਐਸੀ ਕਿਰਪਾ ਕਰ, ਮੈਂ ਸਾਰਿਆਂ ਤੋਂ ਨੀਵਾਂ ਆਪਣੇ ਆਪ ਨੂੰ ਮੰਨਾਂ। ਇਹ ਸੁੱਖ ਸਾਰਿਆਂ ਨਾਲੋਂ ਵੱਡਾ ਸੁੱਖ ਹੈ। ਇਹ ਸੁੱਖ ਮੇਰੇ ਹਿਰਦੇ 'ਚ ਧਾਰਨਾ ਕਰੋ, ਇਹ ਸੁੱਖ ਦੀ ਦਾਤ ਮੈਨੂੰ ਦੇਣਾ ਕਰੋ ਮੇਰੇ ਸੁਆਮੀ ਜੀ। ਗੁਣ ਗਾਵਹਿ ਠਾਕੁਰ ਅਬਿਨਾਸੀ, ਕਲਮਲ ਸਗਲੇ ਝਾਰੋ। ਹੇ ਪਰਮੇਸ਼ਰ, ਮੇਰੇ ਸੁਆਮੀ, ਹੇ ਗੁਰਦੇਵ, ਮੇਰੇ ਤੇ ਐਸੀ ਕਿਰਪਾ ਕਰ, ਜਿਹੜਾ ਨਾ ਖਤਮ ਹੋਣ ਵਾਲਾ ਹੈ, ਨਾ ਨਾਸ ਹੋਣ ਵਾਲਾ ਹੈ, ਅਬਿਨਾਸੀ ਹੈ, ਸੱਤ ਹੈ, ਅਗੰਮ ਹੈ, ਅਗੋਚਰ ਹੈ, ਉਹ ਪਰਮੇਸ਼ਰ ਜਿਹੜਾ ਕਦੇ ਮਰਦਾ ਨਹੀਂ, ਕਦੇ ਜੰਮਦਾ ਨਹੀਂ, ਉਸ ਪਰਮੇਸ਼ਰ ਦੇ ਮੈਂ ਸਦਾ ਗੁਣ ਗਾਵਾਂ। ਹੇ ਪਰਮੇਸ਼ਰ, ਹੇ ਮੇਰੇ ਸੁਆਮੀ, ਹੇ ਮੇਰੇ ਗੁਰਦੇਵ, ਮੇਰੇ ਤੇ ਕਿਰਪਾ ਕਰ। ਤੇ ਉਹਦੇ ਗੁਣ ਗਾ ਕੇ ਜਿਹੜੇ ਕਲਯੁਗ ਦੇ ਕਲਮਲ ਭਾਵ ਕਲ ਕਲੇਸ਼, ਕਲਯੁਗ ਦੀ ਜਿਹੜੀ ਭੈੜੀ ਬਿਰਤੀ ਹੈ, ਭੈੜੇ ਖਿਆਲ ਨੇ, ਕਲਯੁਗ ਦੇ ਜੋ ਵੀ ਚਿੰਬੜਦੇ ਨੇ ਸਾਨੂੰ ਦੋਸ਼, ਉਹਨਾਂ ਨੂੰ ਮੈਂ ਆਪਣੇ ਮਨ ਦੇ ਰੂਪੀ ਹਿਰਦੇ ਚੋਂ, ਆਪਣੇ ਮਨ ਤੋਂ ਲਾਹ ਦੇਵਾਂ।
ਨਾਮ ਨਿਧਾਨ ਨਾਨਕ ਦਾਨ ਪਾਵੋ, ਕੰਠ ਲਾਏ ਉਰ ਧਾਰੋ। ਹੇ ਮੇਰੇ ਸੁਆਮੀ, ਹੇ ਮੇਰੇ ਗੁਰਦੇਵ, ਨਾਮ ਨਿਧਾਨ, ਮੈਨੂੰ ਨਾਮ ਰੂਪੀ ਖਜ਼ਾਨਾ। ਅਸੀਂ ਸੰਸਾਰ ਦੇ ਪਦਾਰਥ ਮੰਗਦੇ ਹਾਂ, ਬਿਨ ਤੁਧ ਹੋਰ ਜੇ ਮੰਗਣਾ, ਸਿਰ ਦੁੱਖਾਂ ਕੇ ਦੁੱਖ,
ਦਿਓ ਨਾਮ ਸੰਤੋਖੀਆ, ਉਤਰੇ ਮਨ ਕੀ ਭੁੱਖ।
ਜੇ ਦੁਨੀਆ ਦੇ ਪਦਾਰਥ ਮੰਗਦੇ ਆ, ਮਹਾਰਾਜ ਕਹਿੰਦੇ ਮੰਗੋ, ਜੋ ਮਰਜ਼ੀ ਮੰਗੋ, ਜੋ ਮੰਗੈ ਠਾਕੁਰ ਆਪਣੇ ਤੇ, ਸੋਈ ਸੋਈ ਦੇਵੈ। ਨਾਨਕ ਦਾਸ ਮੁਖ ਤੇ ਜੋ ਬੋਲੇ, ਈਹਾ ਊਹਾ ਸੱਚ ਹੋਵੈ।
ਕੀ ਮੰਗੋ ਗੁਰੂ ਤੋਂ? ਜਿੱਥੇ ਸੰਸਾਰ ਦੇ ਪਦਾਰਥ ਮੰਗਣੇ ਨੇ, ਉੱਥੇ ਨਾਲ ਨਾਲ ਗੁਰੂ ਦਾ ਬਣਨਾ ਹੈ, ਗੁਰੂ ਤੋਂ ਨਾਮ ਮੰਗਣਾ ਹੈ, ਨਾਮ ਖਜ਼ਾਨਾ ਮੰਗਣਾ ਹੈ। ਮਹਾਰਾਜ ਜੀ ਕਹਿੰਦੇ ਨੇ, ਫਰਮਾਉਂਦੇ ਨੇ ਬਾਣੀ 'ਚ, ਹੇ ਮੇਰੇ ਗੁਰਦੇਵ ਸੁਆਮੀ, ਨਾਮ ਨਿਧਾਨ ਨਾਨਕ ਦਾਨ ਪਾਵੋ। ਹੇ ਗੁਰੂ ਨਾਨਕ ਮਹਾਰਾਜ ਜੀਓ, ਹੇ ਮੇਰੇ ਗੁਰਦੇਵ ਜੀਓ, ਮੈਨੂੰ ਨਾਮ ਦਾਨ ਦਾ ਖਜ਼ਾਨਾ, ਮੈਨੂੰ ਦਾਨ ਦੀ ਦਾਨ ਭਾਵ ਮੇਰੇ ਹਿਰਦੇ ਵਿੱਚ ਇਹ ਇੱਕ ਵਸਤੂ ਪਾ ਦਿਓ। ਪਾਵੋ ਭਾਵ ਸੱਚੇ ਪਾਤਸ਼ਾਹ ਮਹਾਰਾਜ ਜੀ ਹਿਰਦੇ ਵਿੱਚ ਮੇਰੇ ਰੱਖ ਦਿਓ, ਤੁਹਾਡੇ ਤੋਂ ਮੈਂ ਬਖਸ਼ਿਸ਼ ਕਰ ਲਵਾਂ, ਤੁਹਾਡੇ ਤੋਂ ਮੈਂ ਦਾਨ ਲੈ ਲਵਾਂ, ਇਹ ਨਾਮ ਖਜ਼ਾਨਾ ਮੈਨੂੰ ਮਿਲ ਜਾਵੇ। ਕੰਠ ਲਾਏ ਉਰ ਧਾਰੋ, ਨਾਮ ਜਪਦਿਆਂ ਸਿਮਰਨ ਕਰਦਿਆਂ ਸੱਚੇ ਪਾਤਸ਼ਾਹ ਤੁਹਾਡੇ ਚਰਨਾਂ ਨਾਲ ਜੁੜਿਆ ਰਹਾਂ ਤੇ ਮੈਨੂੰ ਆਪਣੇ ਗਲ ਨਾਲ ਲਾ ਕੇ ਰੱਖਿਓ, ਆਪਣੀ ਛਾਤੀ ਨਾਲ ਲਾ ਕੇ ਰੱਖਿਓ। ਇਹ ਗੁਰੂ ਅਰਜਨ ਦੇਵ ਸਾਹਿਬ ਮਹਾਰਾਜ ਜੀ ਆਪਣੀ ਪਵਿੱਤਰ ਬਾਣੀ ਰਾਹੀਂ ਸਾਨੂੰ ਉਪਦੇਸ਼ ਕਰਦੇ ਹਨ। ਆਓ ਭਾਈ, ਪਿਛਲੀਆਂ ਪੰਕਤੀਆਂ ਪੜ੍ਹ ਕੇ ਆਪਾਂ ਸਮਾਪਤੀ ਕਰੀਏ। ਗੁਣ ਗਾਵੈ ਠਾਕੁਰ ਅਬਿਨਾਸੀ, ਕਲਮਲ ਸਗਲੇ ਝਾਰੋ। ਨਾਮ ਨਿਧਾਨ ਨਾਨਕ ਦਾਨ ਪਾਵੋ, ਕੰਠ ਲਾਏ ਉਰ ਧਾਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਨਾਮ ਵਾਹਿਗੁਰੂ। ਸਤਿ।